ਸਤਿ ਸ਼੍ਰੀ ਅਕਾਲ ਜੀ, ਨਿਊ ਲਾਈਫ ਹਰਬਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੈਂ ਤੇ ਰਵਿੰਦਰ ਸਿੰਘ ਜੀ ਇੱਕ ਨਵੀਂ ਵਿਚਾਰ ਚਰਚਾ, ਤੇ ਅੱਜ ਅਸੀਂ ਵਿਚਾਰ ਚਰਚਾ ਕਰਾਂਗੇ ਤੇਲਾਂ ਦੇ ਉੱਤੇ, ਖਾਣ ਵਾਲੇ ਤੇਲਾਂ ਦੇ ਉੱਤੇ, ਬਨਸਪਤੀ ਤੇਲਾਂ ਦੇ ਉੱਤੇ। ਤੇਲ ਕਿਸ ਤਰ੍ਹਾਂ ਖਾਣ ਦੇ ਵਿੱਚ ਯੂਜ਼ ਕੀਤੇ ਜਾ ਸਕਦੇ ਨੇ, ਤੇਲ ਕਿਸ ਤਰ੍ਹਾਂ ਮਾਲਿਸ਼ ਕੀਤੀ ਜਾ ਸਕਦੀ ਹੈ ਤੇਲਾਂ ਦੇ ਨਾਲ, ਤੇਲ ਕਿਸ ਤਰ੍ਹਾਂ ਬਾਡੀ ਦੇ ਉੱਤੇ ਇੱਕ ਦਵਾਈ ਦੇ ਵਾਂਗ ਵੀ ਵਿੱਚ ਜਿਹੜਾ ਇਸ ਦਾ ਇਸਤੇਮਾਲ ਕੀਤਾ ਜਾ ਸਕਦਾ ਹੈ, ਤੇਲ ਕਿਹੜੇ-ਕਿਹੜੇ ਰੂਪ ਦੇ ਵਿੱਚ ਸਾਨੂੰ ਮਿਲਦੇ ਨੇ, ਤੇਲ ਪੌਦਿਆਂ ਤੋਂ, ਬੀਜਾਂ ਤੋਂ, ਫੁੱਲਾਂ ਤੋਂ, ਕਿਹੜੇ-ਕਿਹੜੇ ਰੂਪ ਦੇ ਤੇਲ ਹੁੰਦੇ ਨੇ, ਤੇ ਇਹ ਤੇਲ ਨੂੰ ਜਿਹੜੇ ਤੇਲਾਂ ਤੋਂ ਐਡਾ ਬੜਾ ਹਊਆ ਬਣਾ ਕੇ ਵੀ ਤੇਲਾਂ ਦੇ ਨਾਲ ਜਿਹੜਾ ਜੀ ਕੋਲੇਸਟ੍ਰੋਲ ਵੱਧ ਜਾਂਦਾ ਜੀ, ਫੈਟ ਵੱਧ ਜਾਂਦਾ ਜੀ, ਇਹ ਕਿੱਥੇ ਤੱਕ ਇਹ ਮਿੱਥ ਦੇ ਵਿੱਚ ਸੱਚਾਈ ਹੈ, ਆਪਾਂ ਅੱਜ ਰਵਿੰਦਰ ਸਿੰਘ ਜੀ ਤੋਂ ਜਾਣਾਂਗੇ। ਰਵਿੰਦਰ ਜੀ, ਤੁਹਾਡਾ ਨਿਊ ਲਾਈਫ ਹਰਬਲ ਤੇ ਬਹੁਤ-ਬਹੁਤ ਸਵਾਗਤ ਹੈ ਜੀ।
Thank you, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ ਵੀ। ਰਵਿੰਦਰ ਜੀ, ਤੇਲ ਬਹੁਤ ਜ਼ਿਆਦਾ ਸਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਨੇ। ਬਨਸਪਤੀ ਤੇਲ ਜਿਹਨੂੰ ਕਹਿੰਦੇ ਆ ਆਪਾਂ, ਵੈਜੀਟੇਬਲ ਆਇਲਸ ਕਹਿੰਦੇ ਹੈਗੇ ਆ, ਈਟੇਬਲ ਆਇਲਸ ਕਹਿੰਦੇ ਹੈਗੇ ਜਿਹਨਾਂ ਨੂੰ ਖਾਧਾ ਜਾਂਦਾ ਹੁੰਦਾ। ਤੇਲ ਕਈ ਤਰ੍ਹਾਂ ਦੇ ਨੇ, ਤੇਲ ਦੇ ਨਾਲ ਅਸੀਂ ਦਵਾਈ ਦੇ ਰੂਪ ਦੇ ਵਿੱਚ ਇਸਤੇਮਾਲ ਕਰਦੇ ਹਾਂ, ਕਿਉਂਕਿ ਪੰਚ ਕਰਮਾਂ ਦੇ ਵਿੱਚ ਸਾਰਾ ਤੇਲਾਂ ਦਾ ਹੀ ਕੰਮ ਰਹਿੰਦਾ, ਉਹ ਤੇਲ ਦੇ ਨਾਲ ਹੁੰਦਾ, ਪੰਚਕਰਮਾ ਹੁੰਦਾ। ਤੇਲ ਦੇ ਨਾਲ ਮਾਲਿਸ਼ ਕੀਤੀ ਜਾਂਦੀ ਹੈ, ਪਹਿਲਵਾਨਾਂ ਦੇ ਮਾਲਿਸ਼ ਹੁੰਦੀ ਸੀ, ਕਿਸੇ ਟਾਈਮ ਤੇ ਲੜਾਈ ਜਦੋਂ ਲੱਗਿਆ ਕਰਦੀ ਸੀ ਉਸ ਟਾਈਮ ਤੇਲ ਦੀਆਂ ਪੱਟੀਆਂ ਵੀ ਕੀਤੀਆਂ ਜਾਂਦੀਆਂ ਸੀ, ਜਿਹੜੇ ਜ਼ਖਮੀ ਹੁੰਦੇ ਸੀਗੇ ਤੇਲ ਦੀ ਮਾਲਿਸ਼ ਵੀ ਕੀਤੀ ਜਾਂਦੀ ਸੀ, ਤੇ ਸੈਨਿਕਾਂ ਨੂੰ ਉਹਦੇ ਨਾਲ ਮਾਲਿਸ਼ ਤੇ ਪੱਟੀਆਂ ਦੇ ਨਾਲ ਵੀ ਜਿਹੜਾ ਤੰਦਰੁਸਤੀ ਜਲਦੀ ਹਾਸਲ ਹੁੰਦੀ ਸੀ। ਪਰ ਅੱਜ ਕੱਲ੍ਹ ਜਿਹੜਾ ਤੇਲ ਨੂੰ ਬੜਾ ਵੱਡਾ ਹਊਆ ਬਣਾ ਕੇ ਪੇਸ਼ ਕੀਤਾ ਜਾਂਦਾ। ਥੋੜਾ ਜਿਹਾ ਪਹਿਲੀ ਟਿੱਪਣੀ ਕੀ ਹੈ ਤੁਹਾਡੀ?
ਕੁਲਵੰਤ ਜੀ, ਪਹਿਲੀ ਚੀਜ਼ ਤਾਂ ਜਿਹਨੂੰ ਵੈਜੀਟੇਬਲ ਆਇਲ ਕਹਿੰਦੇ ਆ ਨਾ, ਉਹ 99% ਸੀਡ ਆਇਲ ਹੁੰਦਾ ਬੁਰਾ। ਜਿਹੜੀ ਚੀਜ਼ ਆਪਾਂ ਸਮਝਣੀ ਹੈ, ਤੇਲ ਦੋ ਸੋਰਸ ਤੋਂ ਆਉਂਦਾ, ਜਾਂ ਵੈਜੀਟੇਰੀਅਨ ਜਾਂ ਨਾਨ ਵੈਜੀਟੇਰੀਅਨ। ਪ੍ਰੋਬਲਮ ਕਿੱਥੇ ਹੈ? ਤੇਲ ਜਿਹੜੇ ਵੈਜੀਟੇਰੀਅਨ ਤੇਲ ਹੈ ਨਾ, ਉਹ ਬਣਦੇ ਨੇ ਸੀਡਸ ਤੋਂ, ਨਟਸ ਐਂਡ ਸੀਡਸ ਤੋਂ। ਸੀਡਸ ਦੇ ਵਿੱਚ ਜਿਹੜਾ ਆਇਲ ਨਿਕਲਦਾ ਉਹ ਜ਼ਿਆਦਾਤਰ ਓਮੇਗਾ 6 ਨਾਲ ਭਰਿਆ ਹੁੰਦਾ ਹੈ। ਓਮੇਗਾ 6 ਆਪਣੀ ਬਾਡੀ 'ਚ ਇਨਫਲੇਮੇਟਰੀ ਹੁੰਦਾ, that means ਉਹ ਦਰਦ ਪ੍ਰੋਡਿਊਸ ਕਰਵਾਉਣ 'ਚ ਬੜਾਵਾ ਦਿੰਦਾ ਹੈ, ਪ੍ਰੋਬਲਮ ਹੋ ਰਹੀ ਹੈ। ਓਮੇਗਾ 3 ਜਿਹੜਾ ਓਮੇਗਾ 6 ਦੇ ਆਪੋਜ਼ਿਟ ਹੈ, ਉਹ ਆਪਣੀ ਬਾਡੀ 'ਚੋਂ ਇਨਫਲੇਮੇਸ਼ਨ, ਬਿਨਾਂ ਸਿਰ ਪਰ ਦਰਦ, ਜੋੜਾਂ ਦੇ ਦਰਦ ਘਟਾਉਂਦਾ ਹੈ। ਹੁਣ ਇਸ ਤੋਂ ਵੀ ਜ਼ਿਆਦਾ ਕੰਪਲਿਕੇਟ ਕਿੱਥੇ ਹੋਗੀ? ਜਿਹਨੂੰ ਵਨਸਪਤੀ ਕਹਿੰਦੇ ਨੇ ਨਾ, ਡਾਲਡਾ ਕਹਿੰਦੇ ਨੇ, ਹਾਈਡਰੋਜਨੇਟਿਡ ਆਇਲਸ। ਇੱਕ ਗੰਦੀ ਕੁਆਲਿਟੀ ਦਾ ਜੈਨੇਟਿਕਲੀ ਮੋਡੀਫਾਈਡ ਬੀਜ, ਸਨਫਲਾਵਰ ਦਾ ਸੀਡ ਲਿਆ ਗਿਆ, ਉਹਦਾ ਤੇਲ ਕੱਢਿਆ ਗਿਆ, ਉਹਨੂੰ ਤਿੰਨ ਤਰੀਕੇ ਦੇ ਫਿਲਟਰ ਗਰਮ ਕਰਕੇ, ਹਾਈਡਰੋਜਨ ਗੈਸ ਪਾਸ ਕਰਕੇ, ਸਾਫ਼ ਕਰਕੇ ਬੋਤਲ 'ਚ ਐਨ ਵਧੀਆ ਦਿਖਾਤਾ।
ਪ੍ਰੋਬਲਮ ਕੀ ਹੈ? ਉਹਦੇ ਚ ਓਮੇਗਾ 6 ਤੇ ਇੰਨੇ ਗਲਤ ਫੈਟੀ ਐਸਿਡਸ ਨੇ, ਉਹ ਤੁਹਾਡੀ ਬੋਡੀ 'ਚ ਕੀ ਕਰਦੇ ਨੇ? ਇਨਫਲੇਮੇਸ਼ਨ। ਉੱਪਰੋਂ ਤੁਸੀਂ ਉਹਨੂੰ ਕੀ ਕਰਦੇ ਹੋ? ਤੜਕੇ 'ਚ ਭੁੰਨ ਲੈਂਦੇ ਹੋ, ਉਹਨੂੰ ਹੋਰ ਗਰਮ ਕਰ ਦਿੰਦੇ ਹੋ। ਤੇਲ ਗਰਮ ਹੋਣ ਤੇ ਰੈਂਸਿਡ ਹੁੰਦਾ ਹੈ। ਰੈਂਸਿਡ ਮਤਲਬ ਆਫ, ਮਤਲਬ ਖਰਾਬ। ਉਹ ਤੇਲ ਤੁਹਾਡੀ ਨਾੜੀਆਂ 'ਚ ਜੰਮ ਸਕਦਾ ਹੈ, ਉਹ ਤੁਹਾਡਾ ਬੁਰਾ ਕੋਲੇਸਟ੍ਰੋਲ ਵਧਾ ਸਕਦਾ ਹੈ। ਚੰਗਾ ਤੇਲ, ਕੱਚਾ ਤੇਲ ਤੁਹਾਨੂੰ ਕਦੇ ਕੋਲੇਸਟ੍ਰੋਲ 'ਚ ਕਨਵਰਟ ਨਹੀਂ ਹੁੰਦਾ, ਉਹ ਸਿੱਧਾ ਐਨਰਜੀ 'ਚ ਕਨਵਰਟ ਹੁੰਦਾ ਹੈ। ਤਾਂ ਪਹਿਲੀ ਗੱਲ, ਸੀਡ ਆਇਲਸ ਸਪੈਸ਼ਲੀ ਜਿਹੜੇ ਕਿ ਡਾਲਡਾ ਜਾਂ ਰਿਫਾਈਨਡ ਆਇਲ ਜਿਹਨੂੰ ਕਿਹਾ ਜਾਂਦਾ ਹੈ, ਉਹ ਤੁਹਾਡੇ ਲਈ ਬਿਲਕੁਲ ਗਲਤ ਨੇ। ਜਿਹੜੇ ਦੇ ਉੱਪਰ ਰਿਫਾਈਨਡ ਲਿਖਿਆ ਹੋਊਗਾ ਜਾਂ ਡਾਲਡਾ ਲਿਖਿਆ ਹੋਊਗਾ ਜਾਂ ਫਿਰ ਜੈਨੇਟਿਕਲੀ ਮੋਡੀਫਾਈਡ ਕ੍ਰੌਪ ਤੋਂ ਕੱਢਿਆ ਹੋਊਗਾ। ਜਿਵੇਂ ਪਿੱਛੇ ਜੇ ਕਨੋਲਾ ਆਈ ਸੀ, ਕਨੋਲਾ ਮੇਰੇ ਹਿਸਾਬ ਨਾਲ ਜੈਨੇਟਿਕਲੀ ਮੋਡੀਫਾਈਡ ਹੈ। ਸਰੋਂ ਪੀਲੀ ਮਿਲ ਜੇ, ਦੇਸੀ ਮਿਲ ਜੇ, ਨਾਟ ਬੈਡ, ਅਨਲੈਸ ਤੁਹਾਡੇ ਬਹੁਤ ਦਰਦ ਹੋਣ। ਤਾਂ ਇਹ ਕੈਟਾਗਰੀ ਹੈ, ਸਭ ਤੋਂ ਬੁਰੀ ਕੈਟਾਗਰੀ ਹੈ ਹਾਈਡਰੋਜਨੇਟਿਡ ਤੇ ਵਨਸਪਤੀ ਰਿਫਾਈਨਡ ਆਇਲਸ, ਇਹ ਬਿਲਕੁਲ ਗਲਤ ਨੇ। ਇੱਕ ਦੋ ਆਇਲ ਇਹੋ ਜਿਹੇ ਨੇ ਜਿਹੜੇ ਹੈ ਵੈਜੀਟੇਰੀਅਨ ਸੋਰਸ, ਮਗਰ ਉਹਨਾਂ 'ਚ ਇਹੋ ਜਿਹੀ ਤਾਕਤ ਹੈ, ਇੰਨੇ ਅੱਛੇ ਸੋਰਸ ਤੋਂ ਹੈ, ਉਹ ਫਿਰ ਵੀ ਖਰਾਬ ਨਹੀਂ ਹੁੰਦੇ। ਬੈਸਟ ਸੋਰਸ ਹਮੇਸ਼ਾ ਕਿਹਨੂੰ ਮੰਨਾਂਗੇ ਆਇਲਸ ਦੇ ਬੇਸ 'ਚ? ਐਨੀਮਲ ਪ੍ਰੋਟੀਨ ਜਾਂ ਸੌਰੀ ਐਨੀਮਲ ਫੈਟ, ਜਿਹਦੇ ਵਿੱਚ ਦੇਸੀ ਘੀ ਆਪਣਾ ਬਿਨਾਂ ਨਾਨ ਵੈਜ ਤੋਂ ਹੈ, ਐਨੀਮਲ ਪ੍ਰੋਟੀਨ ਤੋਂ ਬਣਿਆ ਹੋਇਆ, ਐਨੀਮਲ ਫੈਟ ਤੋਂ ਬਣਿਆ ਹੋਇਆ ਘੀ ਹੈ। ਮਗਰ ਵੈਜੀਟੇਰੀਅਨ ਸੋਰਸ ਤੋਂ ਬੈਸਟ ਦੁਨੀਆ ਦਾ ਆਇਲ ਕੋਕੋਨਟ ਆਇਲ ਤੇ ਓਲਿਵ ਆਇਲ ਨੇ। ਕੋਕੋਨਟ ਆਇਲ ਓਲਿਵ ਆਇਲ ਤੋਂ ਵੀ ਥੋੜਾ ਅੱਛਾ ਹੈ। ਇਹਦੇ ਪਿੱਛੇ ਕਾਰਨ ਨੇ ਕੁਲਵੰਤ ਜੀ, ਆਪਣੀ ਕੁਕਿੰਗ 'ਚ ਨਾ ਤੜਕਾ ਭੁੰਨਿਆ ਜਾਂਦਾ ਹੈ। ਆਇਲ ਨੂੰ ਗਰਮ ਕਰਨ ਤੇ ਜਿਵੇਂ ਮੈਂ ਦੱਸਿਆ ਉਹ ਰੈਂਸਿਡ ਹੋ ਜਾਂਦਾ, ਖਰਾਬ ਹੋ ਜਾਂਦਾ। ਤਾਂ ਆਪਾਂ ਉਹ ਆਇਲ ਯੂਜ਼ ਕਰਾਂਗੇ ਜਿਹੜਾ ਬਹੁਤ ਹਾਈ ਟੈਂਪਰੇਚਰ ਤੇ ਜਾ ਕੇ ਵੀ ਖਰਾਬ ਨਾ ਹੋਵੇ। ਉਹਦੇ ਚ ਦੋ ਆਇਲ ਟੌਪ ਦੀ ਕੈਟਾਗਰੀ 'ਚ ਕੋਕੋਨਟ ਆਇਲ ਤੇ ਦੇਸੀ ਘੀ, ਇਹ ਦੋਨਾਂ ਤੋਂ ਨੀਚੇ ਓਲਿਵ ਆਇਲ। ਮਗਰ ਮੈਂ ਓਲਿਵ ਆਇਲ ਕੱਚਾ ਖਾਣ ਨੂੰ ਕਹੂੰਗਾ ਜੇ ਤੁਹਾਨੂੰ ਸਹੀ ਮਿਲ ਜੇ। ਇਹਨਾਂ ਤੋਂ ਨੀਚੇ ਇੱਕ ਚੀਜ਼ ਆਉਂਦੀ ਹੈ ਕੁਲਵੰਤ ਜੀ, ਉਹ ਹੈ ਸਰੋਂ ਦਾ ਤੇਲ, ਪੀਲੀ ਸਰੋਂ ਦਾ ਤੇਲ। ਜਦਕਿ ਸਰੋਂ 'ਚ ਵੀ ਇੱਕ ਇਹੋ ਜਿਹੀ ਚੀਜ਼ ਹੁੰਦੀ ਹੈ ਜਿਹੜੀ ਕਈ ਲੋਕਾਂ ਨੂੰ ਖਰਾਬ ਕਰ ਸਕਦੀ ਹੈ, ਮਗਰ ਜੇ ਆਰਗੈਨਿਕ ਪੀਲੀ ਸਰੋਂ ਹੈ, ਉਹਦਾ ਕੱਚਾ ਵੁੱਡ ਪ੍ਰੈਸਡ ਤੇਲ ਯੂਜ਼ ਕਰ ਰਹੇ ਹੋ ਤੁਸੀਂ, ਉਹ ਫਿਰ ਵੀ ਚੱਲ ਜਾਏਗਾ। ਦੇਖੋ ਇੱਕ ਐਡਵਾਈਸ ਹੈ ਕੁਲਵੰਤ ਜੀ, 99% ਲੋਕ ਤੜਕੇ 'ਚ ਭੁੰਨਦੇ ਆ, ਤੁਹਾਨੂੰ ਪਤਾ ਪਾਣੀ ਨਾਲ ਵੀ ਤੜਕਾ ਭੁੰਨਿਆ ਜਾ ਸਕਦਾ ਹੈ। ਸੋ ਸਿੰਪਲ, ਤੜਕੇ 'ਚ ਆਇਲ ਪਾ ਕੇ ਨਾ ਭੁੰਨੋ, ਪਾਣੀ ਨਾਲ ਭੁੰਨ ਲਓ, ਐ ਨਹੀਂ ਹਾਂ ਭੁੰਨਿਆ ਨਹੀਂ ਜਾਂਦਾ। ਲੋਕਾਂ ਨੂੰ ਆਦਤ ਪਈ ਹੋਈ ਹੈ, ਮੰਮੀ ਨੇ ਸਿਖਾਇਆ ਸੀ, ਉਵੇਂ ਹੀ ਚੱਲੀ ਜਾਂਦੇ ਆ। ਮਗਰ ਜੇ ਭੁੰਨਣਾ ਹੀ ਨਾ ਤੜਕੇ 'ਚ, ਆਇਲ ਦੇਸੀ ਘੀ ਆਰਗੈਨਿਕ ਗਾਂ ਦਾ ਜਾਂ coconut oil wood pressed organic ਹੋਵੇ, ਜਾਂ ਤੀਜੇ ਨੰਬਰ ਤੇ ਸਰੋਂ ਦਾ ਤੇਲ ਜਾਂ ਓਲਿਵ ਆਇਲ ਹੋਵੇ। ਮਗਰ ਓਲਿਵ ਆਇਲ ਅੱਛਾ ਮਿਲਦਾ ਨਹੀਂ, ਸਰੋਂ ਦਾ ਤੇਲ ਆਰਗੈਨਿਕ ਯੈਲੋ ਸਰੋਂ ਮਿਲ ਜਾਂਦੀ ਹੈ। ਇਹ ਉਹਦੀ ਜੇ ਲੇਖਾ ਦੇਖਾ ਮੋਟਾ ਮੋਟਾ ਇਹ ਹੈ।
ਤਾਂ ਤੇਲ 'ਚ ਕਈ ਚੀਜ਼ਾਂ ਨੇ। ਸਭ ਤੋਂ ਪਹਿਲੀ ਚੀਜ਼ ਉਸ ਕੈਲਰੀਜ਼, ਉਸ ਥਿੰਦਿਆਈ ਫੈਟ ਹੈ। ਕੈਲਰੀਜ਼ ਤੁਹਾਡੀ ਬਾਡੀ ਨੂੰ ਸਿੱਧਾ ਐਨਰਜੀ ਦਿੰਦੀ ਹੈ। ਪ੍ਰੋਟੀਨ 'ਚ ਵੀ ਕੈਲਰੀਜ਼ ਹੈ, ਕਾਰਬੋਹਾਈਡਰੇਟਸ ਵੀ ਕੈਲਰੀਜ਼ ਹੈ, ਉਹਨਾਂ ਨੂੰ ਕਨਵਰਟ ਕਰਨਾ ਪੈਂਦਾ। ਤੇਲ ਤੁਹਾਡੀ ਬਾਡੀ ਨੂੰ ਸਿੱਧਾ ਐਨਰਜੀ ਦਿੰਦਾ ਹੈ। ਹੁਣ ਇਹਦੇ ਇਕੱਲੇ ਇੱਕ ਆਹ ਫਾਇਦੇ ਨਹੀਂ ਹੈ। ਕੋਕੋਨਟ ਆਇਲ ਤੇ ਓਲਿਵ ਆਇਲ ਤੇ ਬਦਾਮ ਦਾ ਤੇਲ, ਜਿਹਨੂੰ ਅਸੀਂ ਕਹਿੰਦੇ ਆਲਮੰਡ ਆਇਲ, ਸਕਿਨ ਲਈ, ਲਾਣ ਲਈ ਵੀ ਅੰਮ੍ਰਿਤ ਹੈ। ਇਹ ਤਿੰਨਾਂ ਦੇ ਇੱਕ ਇੱਕ ਹਿੱਸਾ ਪਾ ਕੇ ਤੁਸੀਂ ਸਕਿਨ ਤੇ ਲਾ ਕੇ 10 ਮਿੰਟ ਸਵੇਰੇ ਦੀ ਚੜ੍ਹਦੀ ਧੁੱਪ 'ਚ ਸੈਰ ਕਰ ਲਓ, ਤੁਹਾਡੇ ਸਾਰੇ ਦਿਨ ਦੀ ਵਿਟਾਮਿਨ ਡੀ ਦੀ ਡੈਫੀਸ਼ੀਐਂਸੀ ਖਤਮ। ਦੇਖੋ, ਸਕਿਨ ਵਿਟਾਮਿਨ ਈ, ਜਿਹੜਾ ਕੋਕੋਨਟ, ਸੌਰੀ, ਜਿਹੜਾ ਆਲਮੰਡ ਆਇਲ ਹੈ ਨਾ, ਵਧੀਆ ਆਲਮੰਡ ਆਇਲ, ਉਹ ਵਿਟਾਮਿਨ ਈ ਦਾ ਭਰਿਆ ਹੁੰਦਾ ਹੈ। ਵਾਲਾਂ ਲਈ, ਸਕਿਨ ਲਈ, ਨਹੁੰਆਂ ਲਈ ਅੰਮ੍ਰਿਤ ਹੈ। ਤਾਂ ਫੈਟ ਦੇਖੋ, ਆ ਸਕਿਨ ਫੈਟ ਦੀ ਬਣੀ ਹੋਈ ਹੈ। ਅਗਰ ਇਹ ਡਰਾਈ ਹੋਣ ਲੱਗੀ, that means something is wrong with your fat। ਤਾਂ ਚੰਗਾ ਫੈਟ ਖਾਓ ਤੇ ਲਾਓ, ਫਾਇਦੇ ਚੱਕੋ। ਗਲਤ ਤੇਲ ਨਹੀਂ ਯੂਜ਼ ਕਰਨਾ, ਗਲਤ ਤੇਲ ਨਾ ਲਾਉਣ ਚ ਨਾ ਖਾਣ ਚ। ਤਾਂ ਹੀ ਮੈਂ ਲੋਕਾਂ ਨੂੰ ਵੀ ਬਾਜ਼ਾਰ ਤੋਂ ਬਣੀਆਂ ਕਰੀਮਾਂ ਜਾਂ ਮੋਇਸਚਰਾਈਜ਼ਰ ਖਾਣ ਜਾਂ ਲਾਉਣ ਤੋਂ ਮਨਾ ਕਰਦਾ। ਖਾਣ ਤਾਂ ਚਲੋ ਖਾਂਦੇ ਨਹੀਂ, ਕਿਉਂਕਿ ਉਸ ਚ ਅਗਰ ਕਾਸਟ ਕਟਿੰਗ ਦੇ ਚੱਕਰ ਚ ਗੰਦੀ ਕੁਆਲਿਟੀ ਦਾ ਆਇਲ ਯੂਜ਼ ਹੋਇਆ ਹੋਇਆ ਹੈ। ਉਸ ਨਾਲ ਬੜਾ ਗੰਦਾ ਪਾਮ ਆਇਲ ਆਉਂਦਾ ਕੁਲਵੰਤ ਜੀ, ਪਾਮ ਆਇਲ, ਉਹ ਬਿਲਕੁਲ ਨਹੀਂ ਯੂਜ਼ ਕਰੀਦਾ ਅਨਲੈਸ ਉਹ red palm, organic red palm oil ਹੋਵੇ। ਉਹ ਮਹਿੰਗਾ ਹੀ ਬਹੁਤ ਹੈ। ਮੈਂ ਜ਼ਿੰਦਗੀ 'ਚ ਲਿਆ।
ਮੈਂ ਇੱਥੇ ਰਵਿੰਦਰ ਸਿੰਘ ਜੀ, ਮੇਰਾ ਇੱਕ ਆਪਣਾ ਤਜਰਬਾ ਜਿਹੜਾ ਕੀਤਾ ਹੋਇਆ, ਪਾਮ ਆਇਲ ਜਿਹੜਾ ਹੈਗਾ ਉਹ 20% ਤੱਕ ਸਰਕਾਰ ਨੇ ਵੀ, ਜਿੱਥੇ ਤੱਕ ਮੈਨੂੰ ਜਾਣਕਾਰੀ ਹੈ, ਉਹ ਸਰ੍ਹੋਂ ਦੇ ਤੇਲ ਦੇ ਵਿੱਚ ਪਾ ਕੇ ਵੇਚਣ ਦੀ ਇਜਾਜ਼ਤ ਦਿੱਤੀ ਹੋਈ ਹੈ। ਹੁਣ ਇੱਕ ਚੀਜ਼ ਨੋਟ ਕਰੋ, ਤੁਸੀਂ ਬਾਜ਼ਾਰੋਂ ਤੁਸੀਂ ਸਰ੍ਹੋਂ ਦੇ ਤੇਲ ਦੀ ਬੋਤਲ ਲਿਆਓ, ਲਿਆ ਕੇ ਉਹਨੂੰ ਫਰੀਜ਼ਰ 'ਚ ਰੱਖ ਦਿਓ। ਫਰੀਜ਼ਰ ਦੇ ਵਿੱਚ ਰੱਖ ਕੇ ਸ਼ਾਮ ਨੂੰ ਜਦੋਂ ਚੱਕ ਕੇ ਦੇਖੋਗੇ ਤੇ ਉਹਦੇ ਵਿੱਚੋਂ ਅੱਧਾ ਤੇਲ ਵਿੱਚ ਜੰਮਿਆ ਪਿਆ ਹੋਏਗਾ। ਉਹ ਜਿਹੜਾ ਜੰਮਿਆ ਹੁੰਦਾ ਉਹ ਪਾਮ ਆਇਲ ਹੁੰਦਾ, ਔਰ ਪਾਮ ਆਇਲ ਸਭ ਤੋਂ ਖਤਰਨਾਕ ਹੈ। 20% ਦੀ ਇਜਾਜ਼ਤ ਦਿੱਤੀ ਪਈ ਹੈ, 20 ਤੋਂ 40 40 45 45 50 50% ਲੋਕੀ ਪਾ ਪਾ ਕੇ ਵੇਚੀ ਜਾ ਰਹੇ ਨੇ। ਅੱਜ ਸਰੋਂ ਦੀ ਕੀਮਤ ਜਿਹੜੀ ਹੈ ਬਾਜ਼ਾਰ ਦੇ ਵਿੱਚ, ਸਰੋਂ ਦੀ ਕੀਮਤ 57 58 ਰੁਪਏ ਹੈ। 3 ਕਿਲੋ ਸਰੋਂ ਦੇ ਵਿੱਚੋਂ 1 ਕਿਲੋ ਜਿਹੜਾ ਤੇਲ ਨਿਕਲਦਾ, ਮੰਨ ਲਓ ਵੀ 3 ਕਿਲੋ ਸਰੋਂ ਦੇ ਮੁਤਾਬਕ ਹੋ ਗਿਆ ਜੇ 57 58 ਤੇ 170 80 ਰੁਪਏ ਦਾ ਤੇਲ ਨਿਕਲਿਆ। ਬਾਕੀ ਬਿਜਲੀ ਦੇ ਖਰਚੇ, ਕੱਢਣ ਵਾਲੇ ਦੇ ਖਰਚੇ, ਹੋਰ ਖਰਚੇ ਵੱਖਰੇ, 250 ਰੁਪਏ ਦੇ ਕਰੀਬ ਤੇਲ ਆਪਣਾ ਘਰ ਪੈਂਦਾ ਬੰਦੇ ਨੂੰ, ਤੇ ਬਾਜ਼ਾਰ ਦੇ ਵਿੱਚ ਤੁਹਾਨੂੰ 120 ਕਿਲੋ 130 ਰੁਪਏ ਦੀ ਬੋਤਲ ਮਿਲ ਰਹੀ ਹੈ, ਤਾਂ ਕੀ ਦੇ ਰਹੇ ਨੇ ਆਪਾਂ ਨੂੰ, ਇਹ ਸੋਚੋ।
ਜੀ, ਤਾਂ ਅਗਰ ਤੁਸੀਂ ਵਰਸਟ ਕੈਟਾਗਰੀ ਜਾਓ, ਪਾਮ ਆਇਲ ਸਭ ਤੋਂ ਗੰਦੀ ਕੈਟਾਗਰੀ ਦੇ ਚ ਆ ਜਾਂਦਾ ਪਾਮ ਆਇਲ। ਤਾਂ ਜਿੰਨੇ ਵੀ ਤੁਸੀਂ ਇਹ ਦੇਖਿਓ ਚਿਪਸ ਦੇ ਪੈਕੇਟ ਲਈਓ, ਕੁਰਕੁਰੇ ਟਾਈਪ ਜਿਹੜੇ ਚਿਪਸ ਨੇ ਨਾ, ਇਹਨਾਂ ਦੇਖਿਓ, ਇਹਨਾਂ ਚ ਆਇਲ ਪਾਮ ਆਇਲ ਲਿਖਿਆ ਹੁੰਦਾ, ਸਭ ਤੋਂ ਸਸਤਾ ਹੈ। ਤਾਂ ਪਲੀਜ਼ ਆਪਣੇ ਬੱਚਿਆਂ ਦਾ ਭਵਿੱਖ, ਉਹਨਾਂ ਦੀ ਸਿਹਤ, ਉਹਨਾਂ ਦਾ ਅੱਗੇ ਫਿਊਚਰ ਜਨਰੇਸ਼ਨਸ ਨੂੰ ਖਰਾਬ ਨਹੀਂ ਕਰਨਾ।
ਅੱਛਾ ਤੇਲ ਯੂਜ਼ ਕਰੋ, ਕੋਕੋਨਟ ਆਇਲ। ਅਗਰ ਤੁਸੀਂ ਕਿਤੇ ਆਦਤ ਪਾ ਲਓ ਨਾ ਕੁਲਵੰਤ ਜੀ ਕੋਕੋਨਟ ਆਇਲ ਪੀਣ ਦੀ ਜਾਂ ਤੜਕੇ 'ਚ, ਹਾਂ, ਮਜ਼ਾ ਆ ਜਾਏਗਾ।
ਕੱਚਾ ਵੀ। ਜਾਂ ਉੱਤੋਂ ਪਾ ਕੇ ਖਾਓ, ਘਿਓ ਵਾਂਗੂ ਪਾ ਕੇ ਖਾ ਲਓ।
ਉੱਤੋਂ ਪਾ ਕੇ ਖਾ ਲਓ। ਜੇ ਤੁਹਾਨੂੰ ਤੜਕੇ 'ਚ ਕੋਕੋਨਟ ਆਇਲ ਬੁਰਾ ਲੱਗਦਾ, ਉਹਦੇ ਤੁਸੀਂ ਸਰੋਂ ਦਾ ਤੇਲ ਭੁੰਨ ਲਓ ਥੋੜਾ ਨਾ, ਸਾੜ ਲਓ, ਉਹ ਵੀ ਚੇਂਜ ਹੋ ਜਾਂਦਾ ਹੈ। ਓਲਿਵ ਆਇਲ ਯੂਜ਼ ਕਰ ਲਓ, ਕੋਕੋਨਟ ਆਇਲ ਯੂਜ਼ ਕਰ ਲਓ। ਦੇਖੋ, ਮੇਰਾ ਲੋਕਾਂ ਤੱਕ ਦਰਖਾਸਤ ਇਹ ਹੋਗੀ, ਜੇ ਕਿਲੋ ਖਾ ਰਹੇ ਹੋ ਨਾ, ਅੱਧਾ ਕਰ ਦਿਓ, ਮੈਂ ਕਿਹਾ ਚੰਗਾ ਖਾ ਲਓ। ਹੋ ਗਈ ਪ੍ਰਾਈਸਿੰਗ। ਲੋਕੀ ਕਹਿੰਦੇ ਆਰਗੈਨਿਕ ਮਹਿੰਗਾ, ਮੈਂ ਕਿਹਾ ਨਾ, ਘੱਟ ਖਾ ਲਓ, ਟੈਨਸ਼ਨ ਨਹੀਂ ਹੈ। ਸਭ ਤੋਂ ਪਹਿਲਾਂ ਤੁਸੀਂ ਆਪਣਾ ਇਹ ਮਾਈਂਡ ਸੈਟ ਚੇਂਜ ਕਰਨਾ ਕਿ ਆਪਾਂ ਬੁਰੀ ਚੀਜ਼ ਬੋਡੀ 'ਚ ਨਹੀਂ ਪਾਣੀ। ਚਲੋ ਮੰਨਿਆ ਤੁਸੀਂ ਬਾਹਰੋਂ ਖਾ ਲੈਂਦੇ ਹੋ, ਘਰ ਤਾਂ ਚੇਂਜ ਕਰ ਲਓ। ਘਰ ਤਾਂ ਆਪਾਂ ਜ਼ਿਆਦਾ ਖਾਂਦੇ ਹਾਂ, ਤੇ ਕੋਸ਼ਿਸ਼ ਕਰੀਏ ਬਾਹਰੋਂ ਵੀ ਉਹ ਚੀਜ਼ ਨਾ ਖਾਈਏ ਜਿਸ 'ਚ ਗੰਦਾ ਤੇਲ। ਦੇਖੋ ਕੁਲਵੰਤ ਜੀ, ਮੈਂ ਨਹੀਂ ਕਹਿੰਦਾ ਕੋਈ ਕੰਪਨੀ ਦੇ ਬਾਰੇ, ਮਗਰ ਕੋਈ ਕੰਪਨੀ ਇਹੋ ਜਿਹੀ ਨਹੀਂ ਹੈ ਜਿਹੜਾ ਕੱਲ ਦਾ ਤੇਲ ਅੱਜ ਨਹੀਂ ਯੂਜ਼ ਕਰੂਗੀ। ਕੋਈ ਕੰਪਨੀ, ਕੋਈ ਫੈਕਟਰੀ ਨਹੀਂ ਹੈ ਜਿਹੜੀ ਕੱਲ ਦਾ ਤੇਲ ਅੱਜ ਨਹੀਂ ਯੂਜ਼ ਕਰੂਗੀ।
ਕਿਸੇ ਵੀ ਹਲਵਾਈ ਦੀ ਦੁਕਾਨ ਤੇ ਚਲੇ ਜਾਓ, ਕਿਸੇ ਵੀ ਹੋਟਲ 'ਚ ਚਲੇ ਜਾਓ, ਤੁਹਾਨੂੰ ਹਰ ਵਾਰ ਉਹ ਨਵਾਂ ਤੇਲ ਪਾਉਂਦੇ ਆ ਕਦੇ ਨਹੀਂ ਦੇਖੋਗੇ। ਉਹ ਚਲਦੇ ਹੋਏ ਤੇਲ ਦੇ ਵਿੱਚ ਹੋਰ ਤੇਲ ਪਾ ਕੇ ਤੇ ਉਸੇ ਨੂੰ ਐਡ ਕਰਕੇ ਦਿਖਾ ਦੇਣਗੇ। ਇਸੇ ਕਰਕੇ ਆਪਾਂ ਨੂੰ ਬਿਮਾਰੀਆਂ ਵੱਧ ਰਹੀਆਂ ਨੇ।
ਜੀ, ਤੇ ਉਹ ਆਇਲ ਰੈਂਸਿਡ ਹੋ ਕੇ, ਠੰਡਾ ਹੋ ਕੇ ਦੁਬਾਰਾ ਗਰਮ, ਠੰਡਾ ਹੋ ਕੇ ਦੁਬਾਰਾ ਗਰਮ, ਉਹ ਕਾਰਸੋਜੈਨਿਕ, ਕੈਂਸਰ ਪ੍ਰੋਡਿਊਸਿੰਗ ਬਣ ਚੁੱਕਿਆ। ਪਲੀਜ਼, ਤਾਂ ਹੀ ਅੱਜ ਕੱਲ੍ਹ ਕੁਲਵੰਤ ਜੀ ਬਹੁਤ ਬੁਰੇ ਕੇਸਿਸ ਆ ਰਹੇ ਨੇ, ਬਾਹਰ ਦੀ ਚੀਜ਼ਾਂ ਖਾ ਕੇ ਲੋਕਾਂ ਨੂੰ ਫੂਡ ਪੋਇਜ਼ਨ, ਬਹੁਤ ਬੁਰੀ ਬੁਰੀ ਚੀਜ਼ਾਂ ਹੋ ਰਹੀਆਂ ਨੇ, ਈਵਨ ਹੈ ਨਾ ਡੈਥ ਤੱਕ ਹੋ ਜਾਂਦੀ ਹੈ ਲੋਕਾਂ ਦੀ। ਲੋਕ ਇਸ ਨਹੀਂ ਸਮਝਦੇ ਕਿ ਆਪਾਂ ਆਪਣੇ ਘਰ ਚੀਜ਼ ਬਣਾ ਲਓ, ਉਹ ਤੇਲ ਵਰਤ ਕੇ ਗੇਰ ਦਿਓ, ਹੈ ਨਾ, ਉਹਦੇ ਚਾਹੇ ਦੀਵੇ ਬਣਾ ਲਓ ਬਾਅਦ ਚੋਂ ਜਿਹਨੂੰ ਨਹੀਂ ਗੇਰਨਾ, ਮਗਰ ਤੇਲ ਬਾਰਾਂ ਬਾਰਾਂ ਦੁਬਾਰਾ ਵਰਤਿਆ ਚੰਗਾ ਨਹੀਂ ਹੈ। ਬੈਸਟ ਚੀਜ਼ ਹੈ ਤੁਸੀਂ ਦੇਸੀ ਘੀ ਜਾਂ ਕੋਕੋਨਟ ਆਇਲ ਦਾ ਤੜਕਾ ਲਾ ਲਓ, ਜਾਂ ਤੜਕੇ 'ਚ ਤੇਲ ਰਹਿਣ ਦੀ ਜਗ੍ਹਾ ਤੇ ਉੱਪਰ ਲੈ ਲਓ। ਉੱਪਰ ਲੈਣ ਦੇ ਤੇਲ ਦੇ ਓਨੇ ਹੀ ਫਾਇਦੇ ਨੇ ਜਿੰਨੇ ਉਧਰਲੇ ਪਾਸੇ ਨੁਕਸਾਨ ਨੇ। ਜਿਵੇਂ ਅਸੀਂ ਦੱਸਦੇ ਹਾਂ ਲੋਕਾਂ ਨੂੰ ਕਿ ਸਲਾਦ ਦੇ ਉੱਪਰ ਕੋਕੋਨਟ ਆਇਲ ਜਾਂ ਓਲਿਵ ਆਇਲ ਜਾਂ ਆਲਮੰਡ ਆਇਲ ਪਾ ਲਓ। ਆਏ ਹਾਏ ਹਾਏ, ਹੁਣ ਫਾਇਦੇ ਸੁਣੋ। ਸਲਾਦ ਦੇ ਵਿੱਚ ਹੈ ਕੈਰੋਟੀਨੋਇਡਸ। ਕੈਰੋਟੀਨੋਇਡਸ ਕੀ ਹੈ? ਇਹ ਉਹ ਵਿਟਾਮਿਨਸ ਨੇ ਜਿਹੜੇ ਕਿ ਸਿਰਫ ਤੇਲ 'ਚ ਮਿਕਸ ਹੁੰਦੇ ਨੇ। ਕੁਝ ਵਿਟਾਮਿਨਸ ਪਾਣੀ 'ਚ, ਹਾਂ, ਕੁਝ ਵਿਟਾਮਿਨਸ ਪਾਣੀ 'ਚ ਮਿਕਸ ਹੁੰਦੇ ਆ, ਕੁਝ ਆਇਲ 'ਚ ਮਿਕਸ ਹੁੰਦੇ ਆ। ਉਹਨਾਂ ਨੂੰ ਫੈਟ ਸੋਲੂਬਲ ਵਿਟਾਮਿਨਸ ਕਹਿੰਦੇ ਆ। ਉਹ ਕਿਸ 'ਚ ਨੇ? ਕੈਰੋਟੀਨੋਇਡ ਕਹਿੰਦੇ ਆ, ਸਲਾਦ ਦੇ ਵਿੱਚ ਨੇ। ਤਾਂ ਜਦ ਵੀ ਸਲਾਦ ਖਾਂਦੇ ਅੰਗਰੇਜ਼, ਤੁਸੀਂ ਦੇਖਿਓ ਸ਼ੁਰੂ ਤੋਂ ਉਹਦੇ ਉੱਪਰ ਓਲਿਵ ਆਇਲ ਪਾਉਂਦੇ ਸੀ। ਕਿਉਂ? ਕੈਰੋਟੀਨੋਇਡਸ ਮਿਕਸ ਕਰਨ ਲਈ। ਇਹਦਾ ਫਾਇਦਾ ਕੀ? ਵਿਟਾਮਿਨ A, D, E, K2 ਤੇ ਹੋਰ ਜਿਹੜੇ ਫੈਟ ਸੋਲੂਬਲ ਵਿਟਾਮਿਨਸ ਤੇ ਮਿਨਰਲਸ ਨੇ ਬਾਡੀ 'ਚ ਜਾਣਗੇ। ਇਹਦੇ ਨਾਲ ਕੀ ਹੋਊਗਾ? ਮਾਲ ਨਿਊਟ੍ਰੀਸ਼ਨ ਖਤਮ ਹੋ ਜਾਏਗੀ, ਬਾਡੀ ਜਿਹੜੀ ਬੁਰੀ ਨਿਊਟ੍ਰੀਸ਼ਨ ਹੈ ਉਹ ਖਤਮ ਹੋ ਜਾਏਗੀ। ਇਹਦਾ ਫਾਇਦਾ ਕੀ ਹੋਊਗਾ? ਅੱਛਾ ਇਮਿਊਨ ਸਿਸਟਮ, ਅੱਛੀ ਸਕਿਨ, ਅੱਛਾ ਲਿਵਰ, ਅੱਛੀ ਹਾਜ਼ਮਾ ਤੇ ਬੱਲੇ ਬੱਲੇ। ਕੁਲਵੰਤ ਜੀ, ਬਹੁਤ ਖਤਰਨਾਕ ਹੈ, ਅਸੀਂ ਯੂਜ਼ ਕਰਦੇ ਜਿਹੜੇ ਲੋਕਾਂ ਨੂੰ ਕਬਜ਼ ਰਹਿੰਦੀ ਹੈ, ਉਹਨਾਂ ਦਾ ਨਾ ਬਾਇਲ ਘੱਟ ਬਣਦਾ ਹੁੰਦਾ, ਤੇਲ ਖਵਾ ਦਿਓ ਪੂਰਾ ਵੱਧ ਐਨ ਸਾਫ਼। ਕਿਉਂ? ਤੇਲ ਬਾਇਲ ਨੂੰ ਐਕਟੀਵੇਟ ਕਰਦਾ। ਬਾਇਲ ਕੌਣ ਹੈ? ਗਾਲ ਬਲੈਡਰ 'ਚ ਪਿਆ, ਗਾਲ ਬਲੈਡਰ 'ਚ ਬਾਇਲ ਪਿਆ। ਆਪਾਂ ਜਦ ਆਇਲ ਖਾਂਦੇ ਹਾਂ, ਗਾਲ ਬਲੈਡਰ ਸਕੁਈਜ਼ ਕਰਦਾ ਤੇਲ ਨੂੰ ਤੋੜਨ ਲਈ, ਉਹ ਸਾਰੀ ਆਂਤੜਾਂ ਨੂੰ ਕੀ ਕਰ ਦਿੰਦਾ? ਐਨ ਅੱਛੀ ਤਰ੍ਹਾਂ ਗਰੀਸਿੰਗ। ਤੁਹਾਡੀ ਹੈਮਰੋਇਡਸ, ਕਬਜ਼, ਬਦਹਜਮੀ, ਬੱਲੇ ਬੱਲੇ। ਇੰਨੇ ਸਾਰੇ ਫਾਇਦੇ ਨੇ। ਗਾਲ ਸਟੋਨਸ ਨਹੀਂ ਹੁੰਦੇ ਜਿਹੜੇ ਬੰਦੇ ਜ਼ਿਆਦਾ ਆਇਲ ਰੈਗੂਲਰਲੀ ਖਾਂਦੇ ਆ ਕੁਲਵੰਤ ਜੀ। ਕਿਉਂ? ਕਿਉਂਕਿ ਗਾਲ ਬਲੈਡਰ ਚੱਲਦਾ ਰਹਿੰਦਾ ਹੈ।
ਅੱਖਾਂ ਦੀ ਰੋਸ਼ਨੀ ਖਰਾਬ ਨਹੀਂ ਹੁੰਦੀ, ਕੈਲਸ਼ੀਅਮ ਦੀ ਡੈਫੀਸ਼ੀਐਂਸੀ ਨਹੀਂ ਹੁੰਦੀ ਜਾਂ ਕੈਲਸ਼ੀਅਮ ਵੱਧਦਾ ਨਹੀਂ। ਇੰਟਰਸਟਿੰਗ ਹੈ ਦੇਖੋ। ਹੋਰ ਨਾਈਟ ਬਲਾਈਂਡਨੈਸ ਨਹੀਂ ਹੁੰਦੀ, ਸਕਿਨ ਪ੍ਰੋਬਲਮਾਂ ਨਹੀਂ ਹੁੰਦੀਆਂ, ਐਗਜ਼ੀਮੇ ਜਿਹੜੀ ਦਿੱਕਤਾਂ, ਇੰਨੀਆਂ ਪ੍ਰੋਬਲਮਾਂ, ਸਕਿਨ ਅਲਰਜੀਆਂ ਨਹੀਂ ਹੁੰਦੀਆਂ। ਕਿਉਂ? Vitamin A, D, E, K2 mix ਹੋ ਰਿਹਾ। ਡੀ ਪੂਰਾ ਹੁੰਦੇ ਹੀ ਦਰਦ ਨਹੀਂ ਹੁੰਦੇ, ਇਮਿਊਨਿਟੀ ਵਧੀਆ ਰਹਿੰਦੀ ਹੈ। ਤਾਂ ਜਿਹੜਾ ਲੋਕਾਂ ਨੂੰ ਡਿਪਰੈਸ਼ਨ ਹੁੰਦਾ ਕੁਲਵੰਤ ਜੀ, ਉਹ ਵੀ ਵਿਟਾਮਿਨ ਡੀ ਦੀ ਡੈਫੀਸ਼ੀਐਂਸੀ ਕਰਕੇ ਹੁੰਦਾ। ਤਾਂ ਹੀ ਵੱਡੇ ਵੱਡੇ ਮੁਲਕ ਜਿੱਥੇ ਬਹੁਤ ਬੱਦਲ ਰਹਿੰਦੇ, ਜਿਵੇਂ ਯੂਕੇ ਹੈ ਉੱਥੇ ਜਾਂ ਕੈਨੇਡਾ ਦੇ ਕਈ ਜਗ੍ਹਾ ਤੇ ਡਿਪਰੈਸ਼ਨ ਦਾ ਰੇਟ ਬਹੁਤ ਜ਼ਿਆਦਾ ਹੈ। ਕਿਉਂ? ਸੂਰਜ ਨਹੀਂ ਦਿਖਦਾ। D3 ਤੇ ਡਿਪਰੈਸ਼ਨ ਦਾ ਸਿੱਧਾ ਰਿਲੇਸ਼ਨ ਹੈ, ਲੋ D3 depression. ਤੁਸੀਂ ਦੇਖਿਓ, ਪਹਿਲਾਂ ਬੰਦੇ ਦਾ D3 ਲੋ ਹੁੰਦਾ, ਫਿਰ ਲਿਵਰ ਫੈਟੀ ਹੁੰਦਾ, ਫਿਰ ਉਹਨੂੰ ਥਾਇਰਾਇਡ ਹੋ ਜਾਂਦਾ, ਫਿਰ ਉਹਨੂੰ ਡਿਪਰੈਸ਼ਨ ਬਹੁਤ ਜ਼ਿਆਦਾ ਹੋ ਜਾਂਦਾ। ਇਹ D3 ਕਿੱਥੋਂ ਮਿਲ ਸਕਦਾ? ਜੇ ਤੁਸੀਂ ਫੈਟ ਸੋਲੂਬਲ ਵਿਟਾਮਿਨ ਖਾਓਗੇ ਤਾਂ ਹੀ D3 ਮਿਲੇਗਾ, ਜੇ ਤੁਹਾਡੇ ਬਾਇਲ ਹੋਏਗਾ ਤਾਂ। ਬਹੁਤ ਸਿੰਪਲ ਜਿਹੇ ਲੌਜਿਕਸ ਨੇ। ਤੇਲ ਗਲਤ ਨਹੀਂ ਹੋਣਾ ਚਾਹੀਦਾ, ਜਿਹਨੂੰ ਤੁਸੀਂ ਕਹਿੰਦੇ ਹੋ ਬਨਸਪਤੀ ਤੇ ਰਿਫਾਈਨਡ ਤਾਂ ਬਿਲਕੁਲ ਨਹੀਂ ਹੋਣਾ ਚਾਹੀਦਾ। ਪਾਮ ਆਇਲ ਜੈਨੇਟਿਕਲੀ ਮੋਡੀਫਾਈਡ ਸਰੋਂ ਤੋਂ ਬਣਿਆ ਹੋਇਆ ਜਾਂ ਜਿਹੜੇ ਸਰੋਂ ਦੇ ਉਦੋਂ ਸਰਸੋਂ ਦੇ ਫੁੱਲਾਂ ਤੋਂ ਬਣਿਆ ਹੋਇਆ, ਸੌਰੀ ਕਿੰਨਾ ਉਹਦਾ ਸਨਫਲਾਵਰ ਆਇਲ ਨਹੀਂ ਹੋਣਾ ਚਾਹੀਦਾ। ਅਗਰ ਆਰਗੈਨਿਕ ਹੈ ਠੀਕ ਹੈ। ਹੁਣ ਕਈ ਵਾਰੀ ਮੈਂ ਵੀ ਯੂਜ਼ ਕਰਿਆ peanut oil, organic peanut oil ਅੱਛਾ ਹੈ, ਮਗਰ ਜੇ ਤੁਹਾਡੇ ਦਰਦ ਨੇ ਨਾ ਸਰੀਰ 'ਚ, ਇਨਫਲੇਮੇਸ਼ਨ ਹੈ, ਫਿਰ ਨਹੀਂ। ਜੇ ਇਨਫਲੇਮੇਸ਼ਨ ਜ਼ਿਆਦਾ ਹੈ, ਕੋਕੋਨਟ ਆਇਲ, ਦੇਸੀ ਘੀ, ਇਹ ਤੁਹਾਡੇ ਬੈਸਟ ਆਇਲ ਨੇ। ਜੇ ਇਨਫਲੇਮੇਸ਼ਨ ਨਹੀਂ ਹੈ, ਤੁਸੀਂ ਆਲਮੰਡ ਆਇਲ ਯੂਜ਼ ਕਰ ਸਕਦੇ ਹੋ, ਤੁਸੀਂ ਆ ਵੀ ਯੂਜ਼ ਕਰ ਸਕਦੇ ਹੋ, ਸਰੋਂ ਦਾ ਤੇਲ ਵੀ ਯੂਜ਼ ਕਰ ਸਕਦੇ ਹੋ। ਕਈ ਲੋਕਾਂ ਨੂੰ ਇਨਫਲੇਮੇਸ਼ਨ ਹੁੰਦੀ ਹੈ, ਉਹ ਓਲਿਵ ਆਇਲ ਯੂਜ਼ ਕਰ ਲੈਣ, ਕੋਈ ਚੱਕਰ ਨਹੀਂ। ਓਲਿਵਸ ਕੁਲਵੰਤ ਜੀ, ਓਲਿਵ ਤੇ ਓਲਿਵ ਆਇਲ ਅੰਮ੍ਰਿਤ ਹੈ ਜੀ ਫੀਮੇਲ ਹੈਲਥ ਲਈ, ਅੰਮ੍ਰਿਤ। ਇਹ ਹਾਰਮੋਨਸ ਬੈਲੈਂਸ ਕਰਦਾ ਹੈ, ਐਸਟ੍ਰੋਜਨ ਨੂੰ ਮੋਡੂਲੇਟ ਕਰਦਾ, ਉਹ ਕਰਦਾ ਮੋਨੀਟਰ, ਬਦਲ ਨਹੀਂ ਦਿੰਦਾ, ਬਿਨਾਂ ਗੱਲੋਂ ਘਟਣ ਨਹੀਂ ਦਿੰਦਾ। ਜਿਵੇਂ ਰੈਗੂਲੇਟ ਨਹੀਂ ਕਰਦੇ ਕੋਈ ਚੀਜ਼, ਐਸਟ੍ਰੋਜਨ ਨੂੰ ਰੈਗੂਲੇਟ ਕਰਦਾ। ਬਸ ਚੱਕਰ ਇਹ ਹੈ, ਚੰਗੀ ਕੁਆਲਿਟੀ ਦਾ ਓਲਿਵ ਆਇਲ ਇੰਡੀਆ 'ਚ ਨਹੀਂ ਮਿਲਦਾ। ਮੈਂ ਹੰਬ ਗਿਆ ਜੀ ਲੱਭ ਲੱਭ ਕੇ, ਬਟ ਦਰਖਾਸਤ ਇਹ ਹੈ ਲੋਕਾਂ ਨੂੰ ਹੈ ਅਵੇਲੇਬਲ, ਉਹ ਲੈ ਸਕਦੇ ਆ। ਇੱਕ ਹੋਰ ਕੈਟਾਗਰੀ ਕੁਲਵੰਤ ਜੀ, ਉੱਪਰ ਪਾ ਕੇ ਖਾਣ ਵਾਲੀ, ਆਪਣੇ ਇੰਡੀਆ 'ਚ ਬਹੁਤ ਔਖਾ ਮਿਲਦਾ ਹੈ, avocado oil, one of best vitamin E, ਬਹੁਤ ਸ਼ਾਨਦਾਰ ਚੀਜ਼ ਹੈ।
Avocado oil, ਬਿਲਕੁਲ।
ਮੈਂ ਸਾਊਥ ਅਫਰੀਕਾ ਲਿਆ ਹੋਇਆ।
ਅਖਰੋਟ ਦਾ ਤੇਲ ਵੀ ਬੜਾ ਵਧੀਆ ਹੁੰਦਾ ਜੀ।
ਹਾਂ, ਅਖਰੋਟ 'ਚ ਨਾ ਕੁਲਵੰਤ ਜੀ ਇੱਕ ਪ੍ਰੋਬਲਮ ਹੈ, ਬੜੀ ਜਲਦੀ ਰੈਂਸਡ ਹੁੰਦਾ ਹੈ ਅਖਰੋਟ। ਤੁਸੀਂ ਦੇਖੋ, ਅਖਰੋਟ ਨੂੰ ਭੰਨ ਕੇ ਨਾ ਥੋੜੇ ਦਿਨ ਰੱਖ ਦਿਓ, ਖਾ ਕੇ ਦੇਖਿਓ ਉਹਦਾ ਟੇਸਟ ਖਰਾਬ। ਤਾਜ਼ਾ ਅਖਰੋਟ ਮਿਲ ਜੇ, ਬੰਦਾ ਕਹਿੰਦਾ ਚੀਨੀ। ਅਖਰੋਟ ਦਾ ਤੇਲ ਵੀ ਹੁਣ ਐਵੇਂ ਜਾਂ ਕੱਢਿਆ ਨਾ, ਨਾਲ ਦੀ ਨਾਲ ਸੀਲ, ਏਅਰ ਟਾਈਟ ਸੀਲ ਕਰ ਦੋ, ਤੇ ਜਦ ਤੁਸੀਂ ਬੋਤਲ ਖੋਲ ਲਈ, ਉਹ 5-7 ਦਿਨ ਚ ਖਾ ਗਏ ਤਾਂ ਠੀਕ ਹੈ, ਵਰਨਾ ਉਹ ਰੈਂਸਿਡ। ਕੁਲਵੰਤ ਜੀ, ਇਹੀ ਤਾਂ ਪ੍ਰੋਬਲਮ ਹੈ। ਹੁਣ one of the best oil in the world ਕੀ ਹੈ? Cod liver oil, cod fish ਦੀ ਲਿਵਰ ਦਾ ਆਇਲ।
Cod liver oil. ਹੂੰ ਹੂੰ
ਮਗਰ ਪ੍ਰੋਬਲਮ ਕੀ ਹੈ? ਮਾੜੀ ਜਿਹੀ ਹਵਾ ਲੱਗੀ, ਤੇਲ ਖਰਾਬ। ਤਾਂ ਹੀ ਤੁਸੀਂ ਦੇਖਿਓ ਉਹਦੀ ਗੋਲੀ ਕਹੀ ਜਾਂਦੀ ਹੈ, ਵਿਟਾਮਿਨ ਈ ਦੇ ਵਰਗੀ ਗੋਲੀ ਆਉਂਦੀ ਹੈ, ਬਿਲਕੁਲ ਪਰਲ, ਕਿ ਹਵਾ ਨਾ ਲੱਗੇ। ਉਹਨੂੰ ਤਾਂ ਲਾਈਟ ਤੋਂ ਵੀ ਸੈਂਸਿਟਿਵ ਹੈ। ਜਿੰਨਾ ਵਧੀਆ ਤੇਲ ਹੋਗਾ ਕੁਲਵੰਤ ਜੀ, ਓਨਾ ਹਵਾ ਤੇ ਲਾਈਟ ਤੋਂ ਜਲਦੀ ਖਰਾਬ ਹੋ ਜਾਂਦਾ ਹੈ। ਇਹ ਲੌਜਿਕ ਹੈ ਇਹ। ਤਾਂ ਇਸ ਮਾਮਲੇ 'ਚ ਦੇਸੀ ਘੀ ਆਪਣਾ ਜੀ, ਪਤਾ ਨਹੀਂ ਕਿੱਥੋਂ ਪੰਜਾਬੀਆਂ ਨੇ ਲੱਭਿਆ ਹੋਇਆ ਜੀ, ਹਵਾ, ਪਾਣੀ, ਲਾਈਟ ਕੁਝ ਨਹੀਂ ਖਰਾਬ ਕਰਦੀ।
ਹੂੰ ਹੂੰ
10-10 ਸਾਲ ਸਟੋਰ ਕਰੀ ਰੱਖੋ, ਹਾਂ ਗਰਮ ਕਰ ਲਓ, ਕੁਝ ਨਹੀਂ ਹੁੰਦਾ।
ਗਰਮ ਕਰ ਲਓ, ਗਰਮ ਕਰ ਲਓ ਤਾਂ ਵੀ ਨਹੀਂ ਖਰਾਬ ਹੁੰਦਾ।
ਤਾਂ ਹੀ ਮੈਂ ਦਵਾਨਾ ਜੀ, ਅਸੀਂ ਸਪੈਸ਼ਲ ਪੂਨੇ ਤੋਂ ਬਹੁਤ ਸੋਹਣੀ ਗਊਸ਼ਾਲਾ, ਉੱਥੋਂ ਜਿਹੜਾ ਅਸੀਂ ਦੇਸੀ ਘੀ ਲੈਂਦੇ ਉੱਥੋਂ ਲੈਂਦੇ ਹਾਂ। ਉਹਦਾ ਰੀਜ਼ਨ ਹੈ ਕਿਉਂਕਿ ਇੱਧਰ ਤਾਂ ਪੂਰੇ ਨਹੀਂ ਹੁੰਦਾ ਪੰਜਾਬ 'ਚ ਜਿੰਨਾ ਦੇਸੀ ਘੀ ਚਾਹੀਦਾ। ਫਿਰ ਨਕਲੀ, ਜਿਵੇਂ ਤੁਸੀਂ ਕਹਿੰਦੇ ਹੋ ਕਿ 20 ਪੈਸੇ, ਕੋਈ 40 ਪੈਸੇ, ਕੋਈ 50 ਪੈਸੇ, ਕੁਝ ਹੋਰ ਪਾ ਕੇ ਵੇਚੀ ਜਾਂਦੇ ਨੇ। ਤਾਂ ਇਹ ਤੁਹਾਡੇ ਮੈਂ ਇਨਫੋਰਮੇਸ਼ਨ ਤਾਂ ਦੇ ਰਿਹਾ, ਆਪਣੀ ਜੇਬ ਦੇ ਹਿਸਾਬ ਨਾਲ ਤੁਸੀਂ ਆਪਣਾ ਆਇਲ ਯੂਜ਼ ਕਰੋ। ਅਗਰ ਤੁਹਾਨੂੰ ਜੇਬ ਤੋਂ ਮਹਿੰਗਾ ਲੱਗਦਾ, ਆਇਲ ਦੀ ਯੂਜ਼ੇਜ ਘਟਾ ਦਿਓ, ਸਭ ਤੋਂ ਸਿੰਪਲ ਤਰੀਕਾ ਹੈ। ਮਗਰ ਗਲਤ ਆਇਲ ਨਹੀਂ ਖਾਣਾ, ਜੋ ਮਰਜ਼ੀ ਹੋ ਜਾਏ। ਜਿਹੜੇ ਰਿਫਾਈਨਡ ਆਇਲ ਨੇ, ਇਹਨਾਂ ਪਿੱਛੇ ਐ ਨਹੀਂ ਹੈਲਥ ਐਕਸਪਰਟ ਪੈਂਦੇ, ਇਹ ਸਾਰੇ ਕਾਰਸੋਜੈਨਿਕ ਕੈਂਸਰਸ ਨੇ। ਇਹਨਾਂ ਚੋਂ ਗੰਦੀਆਂ ਗੰਦੀਆਂ ਗੈਸਸ ਪਾਸ ਕਰੀ ਨੇ, ਜਿਹਨੂੰ ਹਾਈਡਰੋਜਨੇਸ਼ਨ, ਤੇ ਇਹਨੂੰ ਤਿੰਨ ਤਿੰਨ ਚਾਰ ਚਾਰ ਫਿਲਟਰ ਲਾਏ ਜਾਂਦੇ ਆ। ਇਹ ਚੋਂ ਗੰਦੀ ਸਮੈਲ ਕੱਢਣ ਲਈ, ਇਹਨਾਂ ਰੰਗ ਬਣਾਉਣ ਲਈ। ਆਪਾਂ ਰੰਗ ਤੋਂ ਕੀ ਲੈਣਾ? ਖੋਪੇ ਦਾ ਤੇਲ, ਜਿਹਨੂੰ ਆਪਾਂ ਨਾਰੀਅਲ ਦਾ ਤੇਲ ਕਹਿੰਦੇ, ਅਗਰ ਆਰਗੈਨਿਕ ਮਿਲ ਜੇ, ਵੁੱਡ ਪ੍ਰੈਸਡ, ਗਰਮ ਨਾ ਹੋਏ ਕਰਿਆ, ਉਹ ਬਹੁਤ ਵਧੀਆ ਚੀਜ਼ ਹੈ। ਕੱਚਾ ਖਾਣ ਦੀ ਆਦਤ ਪਾਓ, ਸਲਾਦ ਦੇ ਉੱਪਰ ਪਾ ਕੇ ਖਾਣ ਦੀ ਆਦਤ ਪਾਓ। ਸਭ ਤੋਂ ਬੜੀ ਮਿੱਥ ਕੁਲਵੰਤ ਜੀ, ਫੈਟ ਕਦੇ ਕਿਸੇ ਨੂੰ ਮੋਟਾ ਨਹੀਂ ਬਣਾਉਂਦਾ, ਆਇਲ ਕਦੇ ਕਿਸੇ ਨੂੰ ਮੋਟਾ ਨਹੀਂ ਬਣਾਉਂਦਾ। ਕਾਰਬੋਹਾਈਡਰੇਟਸ ਤੇ ਚੀਨੀ ਬੰਦੇ ਨੂੰ ਮੋਟਾ ਬਣਾਉਂਦੇ ਆ through the help of insulin. ਹਾਂ, ਜੇ ਤੁਸੀਂ ਆਇਲ ਕਾਰਬੋਹਾਈਡਰੇਟ ਤੇ ਚੀਨੀ ਦੇ ਵਿੱਚ ਪਾ ਪਾ ਕੇ, ਚੂਰੀਆਂ ਰੋਟੀ ਵਿੱਚ ਚੀਨੀ ਵਿੱਚ ਘੀ ਪਾ ਕੇ ਖਾ ਰਹੇ ਹੋ, ਉਹ ਬਾਡੀ ਕਨਫਿਊਜ਼ ਹੋ ਗਈ ਕਿਹੜੇ ਫਿਊਲ ਨੂੰ ਕਿੱਥੇ ਲੈ ਕੇ ਜਾਵੇ। ਫਿਰ ਵੀ ਫੈਟ ਨਹੀਂ, ਉਹ ਕਾਰਬੋਹਾਈਡਰੇਟ ਨੇ ਇੰਨੀ ਜ਼ਿਆਦਾ ਬਲੱਡ ਸ਼ੂਗਰ ਬਣਾਤੀ ਕਿ ਇਨਸੂਲਿਨ ਨੇ ਉਹਨੂੰ ਸਟੋਰ ਕਰਤਾ, ਤਾਂ ਉਹ ਤਾਂ ਪ੍ਰੋਬਲਮ ਆਉਂਦੀ ਹੈ ਜੀ।
ਜੀ ਬਿਲਕੁਲ ਜੀ, ਚਾਰ ਤਰ੍ਹਾਂ ਦੇ ਆਇਲ ਨੇ ਜੀ, ਇਹਨਾਂ ਦੇ ਵਿੱਚੋਂ ਇੱਕ ਫੈਟਸ ਨੇ ਨਾਰੀਅਲ ਤੇਲ ਤੇ ਪਾਮ ਆਇਲ। ਪਾਮ ਆਇਲ ਆਪਾਂ ਜਿਹੜੇ ਇਸ ਨੂੰ ਮਨਾ ਕਰਦੇ ਆ ਵੀ ਪਾਮ ਆਇਲ ਜਿਹੜਾ ਉਹ ਖਰਾਬੀ ਕਰਦਾ। ਇਸ ਤੋਂ ਇਲਾਵਾ ਨਾਨ ਡਰਾਈਂਗ ਆਇਲ, ਯਾਨੀ ਕਿ ਨਾ ਸੁੱਕਣ ਵਾਲਾ ਤੇਲ, ਜਿਨ੍ਹਾਂ ਦੇ ਵਿੱਚ ਜੈਤੂਨ ਦਾ ਤੇਲ, ਬਦਾਮ ਦਾ ਤੇਲ, ਯਾਨੀ ਕਿ ਓਲਿਵ ਆਇਲ ਤੇ ਜਿਹੜਾ ਬਦਾਮ ਦਾ ਤੇਲ, ਆਲਮੰਡ ਆਇਲ। ਇਸ ਤੋਂ ਇਲਾਵਾ ਸੈਮੀ ਡਰਾਈਂਗ ਆਇਲ, ਜਿਹਨੂੰ ਅਰਧ ਸੁੱਕਣ ਵਾਲਾ ਤੇਲ ਜਿਹਨੂੰ ਕਿਹਾ ਜਾਂਦਾ, ਉਹਨਾਂ 'ਚ ਅਰੰਡੀ ਦਾ ਤੇਲ, ਅਰੰਡ ਦਾ ਤੇਲ ਜਿਹਨੂੰ ਕਹਿੰਦੇ ਆ, ਤੇ ਸਰੋਂ ਦਾ ਤੇਲ। ਇਸ ਤੋਂ ਬਾਅਦ ਡਰਾਈਂਗ ਆਇਲ, ਯਾਨੀ ਕਿ ਸੁੱਕਣ ਵਾਲਾ ਤੇਲ, ਜਿਨ੍ਹਾਂ ਵਿੱਚ ਲਿਨਸੀਡ ਆਇਲ ਤੇ ਅਲਸੀ ਦਾ ਤੇਲ ਜਿਹੜਾ ਇਹ ਇਸ ਤਰ੍ਹਾਂ ਦੇ ਹੁੰਦੇ ਨੇ। ਚਾਰ ਤਰ੍ਹਾਂ ਦੇ ਤੇਲ ਨੇ ਜੀ। ਪਰ ਇੱਕ ਜਿਹੜੀ ਚੀਜ਼ ਆ ਉਹ ਹੈਗੀ ਆ ਕਿ ਆਪਾਂ ਮਾਲਿਸ਼ ਕਰਨ ਵਾਸਤੇ ਜਿਹੜਾ ਤੇਲ ਵੀ ਯੂਜ਼ ਕਰਦੇ ਹੈਗੇ ਆ, ਤੇ ਮੇਰੇ ਮੁਤਾਬਕ ਉਹ ਤਿਲ ਦਾ ਤੇਲ ਸਭ ਤੋਂ ਵਧੀਆ ਰਹਿੰਦਾ।
ਕਹਿੰਦੇ ਨੇ ਜੀ, ਸੁਣਿਆ ਮੈਂ ਵੀ। ਮਗਰ ਆਲਮੰਡ ਆਇਲ ਜਿਹਦੇ ਚ ਵਿਟਾਮਿਨ ਈ ਹੈ ਨਾ, ਦੇਖੋ ਅਖਰੋਟ ਵੀ ਯੂਜ਼ ਕਰ ਸਕਦੇ ਹਾਂ, ਮਗਰ ਜਿਹੜੀ ਵੀ ਚੀਜ਼ ਚ ਵਿਟਾਮਿਨ ਈ ਜ਼ਿਆਦਾ ਹੈ ਉਹ ਬਹੁਤ ਗੁੱਡ ਹੈ। ਤੁਸੀਂ ਦੇਖੋ ਕੁਲਵੰਤ ਜੀ, ਕਈ ਲੋਕਾਂ ਨੂੰ ਅਸੀਂ ਇਹ ਵੀ ਕਹਿੰਦੇ ਹਾਂ ਜਿਹਨਾਂ ਨੂੰ ਸਕਿਨ ਦੀ ਪ੍ਰੋਬਲਮ ਹੁੰਦੀ ਹੈ ਕਿ ਕੋਈ ਵੀ ਤੇਲ 'ਚ ਨਾ ਵਿਟਾਮਿਨ ਈ ਦਾ ਪਿਓਰ ਦਾ ਕੈਪਸੂਲ ਖੋਲ ਕੇ ਮਿਕਸ ਕਰਕੇ ਉਹ ਬਾਡੀ ਤੇ ਲਾ ਲਓ, ਕੱਟ ਕੁੱਟ ਤੇ ਬੜੀ ਜਲਦੀ ਜਿਨ੍ਹਾਂ ਲੋਕਾਂ ਦੇ ਕੁੜੀਆਂ ਦੇ ਨਹੀਂ ਪੈਂਦੇ ਸਟ੍ਰੈਚ ਮਾਰਕਸ ਡਿਲੀਵਰੀ ਤੋਂ ਬਾਅਦ, ਉਹਨਾਂ ਨੂੰ ਚੱਕ ਦਿੰਦਾ ਵਿਟਾਮਿਨ ਈ। ਤਾਂ ਆਲਮੰਡ ਆਇਲ, ਕੋਕੋਨਟ ਆਇਲ ਬਹੁਤ ਵਧੀਆ ਨੇ, ਸਰੋਂ ਦਾ ਤੇਲ ਬਹੁਤ ਵਧੀਆ ਹੈ ਕੱਚਾ। ਇਹ ਆਇਲ ਚੰਗੀ ਕੁਆਲਿਟੀ ਦਾ ਕੋਈ ਵੀ ਲਾ ਕੇ ਤੁਸੀਂ ਸਕਿਨ ਤੇ ਬੈਨੀਫਿਟ ਲੈ ਸਕਦੇ ਹੋ, ਉਹ ਤਾਂ ਕੋਈ ਦਿੱਕਤ ਨਹੀਂ ਹੈ।
ਤੇ ਜਿਹੜਾ ਖਾਣ ਦੇ ਵਿੱਚ ਹੈ ਉਹ ਜੇ ਆਪਾਂ ਕੱਚਾ ਖਾਈਏ ਤੇ ਸਭ ਤੋਂ ਬੈਸਟ ਜਿਹੜਾ ਹੈਗਾ ਉਹ ਹੈਗਾ ਨਾਰੀਅਲ ਦਾ ਤੇਲ ਦੇਸੀ ਘਿਓ, ਨਾਰੀਅਲ ਦਾ ਤੇਲ, ਦੇਸੀ ਘਿਓ।
ਜੀ, ਨਾਰੀਅਲ ਤੇਲ,
ਫਿਰ ਤੀਜੇ ਨੰਬਰ ਤੇ ਉੱਤੇ ਆ ਗਿਆ ਆਪਣਾ ਓਲਿਵ ਆਇਲ,
ਓਲਿਵ ਆਇਲ ਤੇ ਆਲਮੰਡ ਆਇਲ।
ਆਲਮੰਡ ਆਇਲ।
ਨਾਰੀਅਲ ਦੇ ਤੇਲ 'ਚ ਇੱਕ ਇਹੋ ਜਿਹਾ ਐਂਜ਼ਾਈਮ ਹੈ ਜਿਹੜਾ ਸਿਰਫ ਮਾਂ ਦੇ ਦੁੱਧ 'ਚ ਪਾਇਆ ਜਾਂਦਾ ਹੈ।
ਹੋਰ ਕਿਤੇ ਨਹੀਂ ਪਾਇਆ ਜਾਂਦਾ। ਤੁਸੀਂ ਦੇਖੋ, ਮਾਂ ਦਾ ਦੁੱਧ ਤਾਂ ਆਪਾਂ ਸਾਲ ਵੀ ਨਹੀਂ ਪੀਤਾ ਜੀ, ਕਈਆਂ ਨੇ ਵਿਚਾਰਿਆਂ ਨੇ ਉਸ ਤੋਂ ਵੀ ਘੱਟ ਪੀਤਾ, ਕੋਈ ਲੱਕੀ ਹੁੰਦੇ ਨੇ ਜਿਹਨਾਂ ਨੂੰ 1.5-2 ਸਾਲ ਮਿਲ ਗਿਆ, ਉਸ ਤੋਂ ਬਾਅਦ ਉਹ ਐਂਜ਼ਾਈਮ ਮਿਲੇ ਨਹੀਂ। ਨਾਰੀਅਲ ਦੇ ਤੇਲ 'ਚ ਸਟਿਲ ਉਹ ਐਂਜ਼ਾਈਮ ਪਿਆ ਤੇ ਉਹ ਐਂਜ਼ਾਈਮ ਆਪਣੀ ਬਾਡੀ ਨੂੰ ਜਗਾ ਦਿੰਦਾ ਹੈ।
ਲੀਵਰ ਵਾਸਤੇ ਸਭ ਤੋਂ ਵਧੀਆ ਆਇਲ ਕਿਹੜਾ ਹੋਏਗਾ ਜੀ?
Coconut oil, 100%, 100% coconut oil best.
ਕਿੰਨਾ ਤੇਲ ਲੈਣਾ ਇੱਕ ਦਿਨ ਦੇ ਵਿੱਚ ਤੇ ਕਿਵੇਂ ਲੈਣਾ?
ਵੱਧ ਤੋਂ ਵੱਧ ਜਿਹੜੇ ਨਵੇਂ ਬੰਦੇ ਨੇ ਸ਼ੁਰੂ ਕਰੇ, 1 ਟੀਸਪੂਨ ਤੋਂ ਸ਼ੁਰੂ ਕਰੇ, ਵਧਾਉਂਦਾ ਵਧਾਉਂਦਾ 3 ਟੇਬਲ ਸਪੂਨ ਤੱਕ ਲਿਜਾ ਸਕਦਾ ਹੈ। ਬੈਸਟ ਟਾਈਮ ਹੁੰਦਾ ਸ਼ੁਰੂ ਕਰਨ ਲਈ ਹਾਫ ਟੀ ਸਪੂਨ ਲੈ ਲੇ ਸਵੇਰੇ ਖਾਲੀ ਪੇਟ ਗ੍ਰੀਨ ਟੀ ਨਾਲ, ਤੇ ਹਾਫ ਟੀ ਸਪੂਨ ਸਲਾਦ ਦੇ ਨਾਲ ਲੈ ਲੇ। ਤੇ ਅਗਰ ਉਹਨੂੰ ਪੇਟ ਨੇ ਡਾਈਜੈਸਟ ਕਰ ਲਿਆ, ਕੋਈ ਦਿੱਕਤ ਨਹੀਂ, ਤਾਂ ਬਹੁਤ ਹੌਲੀ ਹੌਲੀ ਵਧਾਉਂਦਾ ਰਹੇ ਤੇ ਤੁਸੀਂ 3 ਚਮਚ ਤੱਕ ਲਿਆ ਸਕਦੇ ਹੋ। 1.5 ਚਮਚ ਸਵੇਰੇ ਵੱਡਾ ਚਾਹ ਦੇ ਨਾਲ, 1.5 ਚਮਚ ਸਲਾਦ ਦੇ ਉੱਪਰ ਜੀ।
ਮੈਂ ਤਾਂ ਕਦੇ ਗਿਣਿਆ ਹੀ ਨਹੀਂ ਜੀ, ਐਂ ਬੋਤਲ ਪਾ ਲਈ ਦੀ ਹੈ ਤੇ ਪਤਾ ਲੱਗਦਾ।
ਹਾਂ, ਲੋੜ ਹੀ ਨਹੀਂ ਕਦੀ।
ਤੇ ਰਵਿੰਦਰ ਸਿੰਘ ਜੀ, ਇਹ ਜਿਹੜਾ ਤੇਲ ਜੇ ਆਪਾਂ ਤੁਸੀਂ ਗੱਲ ਕਰ ਰਹੇ ਹੋ ਇਹਦੇ ਵਾਲਾ ਕੋਕੋਨਟ ਆਇਲ, ਨਾਰੀਅਲ ਦਾ ਤੇਲ, ਤੇ ਇਹ ਫਿਰ ਕਿੰਨੇ ਦਿਨਾਂ ਦੇ ਵਿੱਚ ਲੀਵਰ ਦੇ ਉੱਤੇ ਅਸਰ ਦਿਖਾਉਣਾ ਸ਼ੁਰੂ ਕਰ ਦਿੰਦਾ ਤੇ ਕਿਵੇਂ?
ਇਹ 7 ਤੋਂ 14 ਦਿਨ ਦੇ ਵਿੱਚ, 7 ਤੋਂ 14 ਦਿਨ ਚ ਐਨਰਜੀ, ਸਲੀਪ, ਅੱਖਾਂ 'ਚ ਕਲੈਰਿਟੀ, ਦਿਮਾਗ 'ਚ ਕਲੈਰਿਟੀ, ਭੁੱਖ ਮਰ ਜੇਗੀ, ਇਹ ਸਭ ਫੈਕਟਰ ਆਉਣਗੇ।
ਭੁੱਖ ਮਰਨੀ ਤਾਂ ਮਾੜੀ ਗੱਲ ਨਹੀਂ ਹੁੰਦੀ।
ਭੁੱਖ ਮਰਨੀ ਚੰਗੀ ਗੱਲ ਹੈ, ਕਿਉਂਕਿ ਤੁਹਾਡੀ ਮਤਲਬ ਬਾਡੀ ਫੈਟ ਖਾਣ ਲੱਗ ਗਈ। ਤਾਂ ਜਦ ਤੁਸੀਂ ਸਵੇਰੇ ਕੋਕੋਨਟ ਆਇਲ ਲਓਗੇ ਨਾ, ਤੁਸੀਂ ਦੇਖੋਗੇ ਤੁਹਾਨੂੰ ਭੁੱਖ ਨਹੀਂ ਲੱਗੇਗੀ 3-4 ਘੰਟੇ। ਉਹ ਭੁੱਖ ਮਰਨੀ ਨਹੀਂ ਹੈ, ਤੁਹਾਡੀ ਬਾਡੀ ਨੂੰ ਦੂਜੇ ਤਰੀਕੇ ਦੀ ਭੁੱਖ ਨੂੰ ਆਦਤ ਪਾਤੀ, ਫੈਟ ਅਡੈਪਟੇਸ਼ਨ ਕਹਿੰਦੇ ਆ ਉਹਨੂੰ ਜੀ।
ਤੇ ਫਿਰ ਇਹ ਰੋਟੀਆਂ ਜਿਹੜੀਆਂ ਆਪਾਂ ਖਾਂਦੇ ਆ, ਰੋਟੀਆਂ ਤੋਂ ਛੁਟਕਾਰਾ ਮਿਲ ਜਾਏਗਾ ਇਹਦੇ ਨਾਲ?
ਆਟੋਮੈਟਿਕਲੀ ਹੌਲੀ ਹੌਲੀ ਭੁੱਖ ਘੱਟ ਲੱਗੇਗੀ ਤਾਂ ਰੋਟੀ ਘਟਾ ਦਿਓ, ਸਬਜ਼ੀ ਵਧਾ ਦਿਓ, ਸਲਾਦ ਵਧਾ ਦਿਓ, ਪ੍ਰੋਟੀਨ ਵਧਾ ਦਿਓ, ਭੁੱਖ ਘੱਟ ਲੱਗੇਗੀ।
ਤੇ ਮੈਂ ਸੁਣਿਆ ਜੀ ਕਹਿੰਦੇ ਵੀ ਇੱਕ ਚਮਚ ਨਾਰੀਅਲ ਦਾ ਤੇਲ ਜੇ ਆਪਾਂ ਪੀਂਦੇ ਆ ਤਾਂ ਇੱਕ ਰੋਟੀ ਦੇ ਬਰਾਬਰ ਉਹਦੀ ਐਨਰਜੀ ਹੁੰਦੀ ਹੈ ਉਹਦੇ ਚ।
ਇੱਕ ਤੋਂ ਜ਼ਿਆਦਾ ਸਰ, ਇੱਕ ਤੋਂ ਜ਼ਿਆਦਾ। ਜਿਹੜੀ ਫੈਟ ਦੇ ਵਿੱਚ ਕੈਲਰੀਜ਼ ਹੈ ਉਹ ਕਾਰਬੋਹਾਈਡਰੇਟਸ ਤੋਂ ਕਿਤੇ ਡੇਢੀਆਂ ਤੋਂ ਵੀ ਜ਼ਿਆਦਾ ਨੇ, ਡੇਢੀਆਂ ਤੋਂ ਵੀ।
ਯਾਨੀ ਮਤਲਬ ਜੇ ਬੰਦਾ 3 ਰੋਟੀਆਂ ਖਾਂਦਾ ਤੇ 2 ਚਮਚ ਤੇਲ ਪੀ ਲੇ ਤੇ ਬਸ ਕਹਾਣੀ ਖਤਮ।
ਉਹ ਬਸ ਬਹੁਤ ਹੈ। ਦੂਜੀ ਚੀਜ਼, ਫੈਟ ਦੀ ਕੈਲਰੀਜ਼ ਐਨਰਜੀ ਐ ਜਾਂਦੀ ਹੈ, ਸੌਰੀ ਉਹਦੀ ਕਾਰਬੋਹਾਈਡਰੇਟਸ ਦੀ ਕੈਲਰੀਜ਼ ਐ ਜਾ ਕੇ ਖਤਮ ਹੋ ਜਾਂਦੀ ਹੈ, ਇੱਕਦਮ ਛਾਲ ਇੱਕਦਮ ਮਰ ਜਾਂਦੀ ਹੈ। ਫੈਟ ਐ ਜਾਂਦਾ ਹੈ, ਹੌਲੀ ਹੌਲੀ ਉੱਪਰ ਜਾਂਦਾ ਹੈ, ਤਾਂ ਐਨਰਜੀ ਜਾ ਲੰਬੀ ਚੱਲਦੀ ਹੈ ਫੈਟ ਦੀ।
ਤੇ ਫਿਰ ਜਿਹੜਾ ਇਹਦੇ ਨਾਲ ਕੋਲੇਸਟ੍ਰੋਲ ਵਗੈਰਾ ਵਧਣ ਦਾ ਕੋਈ ਪੰਗਾ ਤਾਂ ਨਹੀਂ ਹੁੰਦਾ, ਜਿੱਦਾਂ ਕੰਪਨੀ ਨੇ ਡਰਾਇਆ ਜੀ?
ਬਿਲਕੁਲ ਨਹੀਂ ਜੀ, ਕੋਲੇਸਟ੍ਰੋਲ ਘਟਦਾ ਹੈ। ਸਾਨੇ ਹਰ ਵਾਰ ਐਗਜ਼ਾਮਪਲ ਦਿਖਾਇਆ ਲੋਕਾਂ ਨੂੰ, ਜੇ ਤੁਸੀਂ ਫੈਟ ਅਡੈਪਟਡ ਡਾਈਟ ਖਾਂਦੇ ਹੋ ਤੇ ਕਾਰਬੋਹਾਈਡਰੇਟ ਸਲੋ ਕਰਦੇ ਹੋ, ਕੋਲੇਸਟ੍ਰੋਲ ਡਾਊਨ ਆ ਜਾਂਦਾ ਹੈ, SGOT PT down ਆ ਜਾਂਦੇ ਆ, LDL down ਹੁੰਦਾ ਹੈ, ਬੁਰਾ ਕੋਲੇਸਟ੍ਰੋਲ।
ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈ ਉਹ ਵੀ ਲੈ ਸਕਦੇ ਨੇ?
ਬਿਲਕੁਲ ਲੈ ਸਕਦੇ ਹਾਂ, ਮਗਰ ਥੋੜਾ ਥੋੜਾ ਸ਼ੁਰੂ ਕਰਨ, ਥੋੜਾ ਥੋੜਾ ਨਾਲ ਨਾਈਸਿਨ ਜ਼ਰੂਰ ਲੈਣ। ਬੁਰੇ ਕੋਲੇਸਟ੍ਰੋਲ ਲਈ ਤੇ ਹਾਰਟ ਲਈ ਨਾਈਸਿਨ ਵਿਦ ਫਲਸ਼ ਬਹੁਤ ਵਧੀਆ ਹੈ।
ਮੈਂ ਦਿਖਾਣਾ ਭੁੱਲ ਜਾਣਾ ਕੁਲਵੰਤ ਜੀ, ਪ੍ਰੋਡਕਟ ਸਾਰੇ ਹੈਗੇ ਨੇ, ਜੇ ਕੋਈ ਇੰਟਰਸਟਿਡ ਹੋਏ ਨੰਬਰ ਜਿਹੜੇ ਮੈਂ ਨੀਚੇ ਚੱਲ ਰਹੇ ਨੇ ਤੇ ਜਾਂ ਫਿਰ ਮੈਂ ਜਿਹੜਾ ਨੰਬਰ ਦਊਂਗਾ ਤੇ ਕਾਲ ਕਰ ਸਕਦੇ ਹਾਂ ਜੀ।
ਬਹੁਤ ਧੰਨਵਾਦ ਜੀ, ਤੁਸੀਂ ਨੰਬਰ ਦੇ ਹੀ ਦਿਓ ਫਿਰ।
ਹਾਂ ਠੀਕ ਹੈ ਜੀ, ਲੈ ਲਓ ਜੀ, 8287014166 ਮੇਰਾ ਨੰਬਰ ਹੈ, 8287014166। ਦੂਜਾ ਨੰਬਰ ਹੈ 8595754090, 8595754090। ਤੀਜਾ ਨੰਬਰ ਹੈ 7986112118, 7986112118 ਜੀ।
7986112118 ਤੇ 98884 75000 ਰਵਿੰਦਰ ਸਿੰਘ ਜੀ ਦਾ ਆਪਣਾ ਨੰਬਰ ਹੈ ਜੀ।
ਹਾਂ, ਇਹ ਮੇਰਾ ਆਪਣਾ ਨੰਬਰ ਹੈ ਜੀ।
82814 82814 14166, ਇਹ ਨੰਬਰ ਮੈਨੂੰ ਵੀ ਯਾਦ ਹੋ ਗਏ ਜੀ। ਇਹ ਨੰਬਰ ਜਿਹੜੇ ਰਵਿੰਦਰ ਸਿੰਘ ਜੀ ਦੇ ਤਿੰਨ ਨੰਬਰ ਨੇ, ਜਿਨ੍ਹਾਂ ਦੇ ਉੱਤੇ ਤੁਸੀਂ ਸੰਪਰਕ ਕਰਕੇ ਨਾ ਸਿਰਫ ਇਹਨਾਂ ਤੋਂ ਸਮਾਨ ਮੰਗਾ ਸਕਦੇ ਹੋ, ਬਲਕਿ ਇਹਨਾਂ ਦੇ ਕੋਲੋਂ coach training, health coach training ਤੇ ਇਹਨਾਂ ਦੀ ਹੈਲਥ ਕੋਚਿੰਗ ਵੀ ਲੈ ਸਕਦੇ ਹੋ। ਤੇ ਸ਼ੁਕਰੀਆ ਜੀ ਰਵਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮੋਸਟ welcome ਜੀ।
ਸੋ ਰਵਿੰਦਰ ਸਿੰਘ ਜੀ ਤੋਂ ਜਾਣਿਆ ਆਪਾਂ ਨੇ ਖਾਣ ਵਾਲੇ ਤੇਲਾਂ ਦੇ ਬਾਰੇ, ਮਾਲਿਸ਼ ਬਾਰੇ ਤੇ ਤੇਲ ਦੇ ਨਾਲ ਆਪਾਂ ਕਿਸ ਤਰ੍ਹਾਂ ਕਿਹੜੇ-ਕਿਹੜੇ ਰੋਗ ਠੀਕ ਕਰ ਸਕਦੇ ਹਾਂ, ਤੇਲ ਖਾਣੇ ਦਾ ਰੋਟੀ ਦਾ ਬਦਲ ਕਿਵੇਂ ਹੈ, ਕਿੰਨਾ ਤੇਲ ਅਸੀਂ ਪੀ ਲੈਂਦੇ ਹਾਂ ਤਾਂ ਉਹ ਕਿੰਨੀਆਂ ਰੋਟੀਆਂ ਦੇ ਬਰਾਬਰ ਹੋ ਜਾਂਦਾ ਹੈ, ਰੋਟੀਆਂ ਤੇ ਤੇਲ ਦੇ ਵਿੱਚ ਕੀ ਫਰਕ ਹੈ, ਤੇਲ ਦੇ ਬਾਰੇ ਜਿਹੜੀ ਮਿੱਥ ਹੈ ਅੰਦਰ ਜਾ ਕੇ ਕੋਲੇਸਟ੍ਰੋਲ ਵਧਾ ਦੇਗੀ, ਹਾਰਟ ਦੀਆਂ ਪ੍ਰੋਬਲਮਾਂ ਕਰ ਦੇਗੀ, ਇਹਦੇ ਬਾਰੇ ਮਿੱਥ ਦੇ ਵਿੱਚ ਸੱਚਾਈ ਕੀ ਹੈ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਕਲੀਅਰ ਕੀਤਾ। ਤੇ ਉਮੀਦ ਕਰਦੇ ਹਾਂ ਕਿ ਜੋ ਗੱਲਾਂ ਅਸੀਂ ਤੁਹਾਨੂੰ ਕਲੀਅਰ ਕੀਤੀਆਂ ਨੇ, ਜੋ ਵੀ ਵੀਡੀਓ ਦੇ ਵਿੱਚ ਜਾਣਕਾਰੀ ਦਿੱਤੀ ਹੈ, ਇਹ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਤੇ ਜੇ ਪਸੰਦ ਆਈ ਹੈ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨਾ ਸ਼ੇਅਰ ਕਰੋਗੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚੇਗੀ, ਕੋਈ ਨਾ ਕੋਈ ਖੋਲ ਕੇ ਜ਼ਰੂਰ ਵੇਖੇਗਾ। ਤੇ ਜੇਕਰ ਕਿਸੇ ਇੱਕ ਬੰਦੇ ਨੂੰ ਵੀ ਇਸ ਵੀਡੀਓ ਨੂੰ ਖੋਲ ਕੇ ਵੇਖਿਆ, ਤੁਹਾਡੇ ਵੱਲੋਂ ਸ਼ੇਅਰ ਕੀਤੀ ਗਈ ਵੀਡੀਓ ਨੂੰ ਖੋਲ ਕੇ ਵੇਖਿਆ ਤੇ ਉਹਨਾਂ ਦੀ ਕੋਈ ਇੱਕ ਸਮੱਸਿਆ ਵੀ ਹੱਲ ਹੋ ਗਈ, ਉਹਨਾਂ ਤੋਂ ਬਾਅਦ ਜਿਹੜਾ ਅਸੀਂ ਤਜਰਬਾ ਉਹਨਾਂ ਨੂੰ ਦੱਸਿਆ, ਉਹਨਾਂ ਨੇ ਖੁਦ ਕੀਤਾ ਤੇ ਉਹਨਾਂ ਦੀ ਇੱਕ ਜਿਹੜੀ ਸਮੱਸਿਆ ਵੀ ਹੱਲ ਹੋ ਗਈ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊ ਲਾਈਫ ਹਰਬਲ, ਸਾਡੇ ਫੇਸਬੁੱਕ ਪੇਜ ਨਿਊ ਲਾਈਫ ਹਰਬਲ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।